ਹੈਲੋ एवਰੀਵਨ, ਅੱਜ ਪੋਸ਼ਣ ਟਰੈਕਰ ਦੇ ਫੈਮਿਲੀ ਸਰਵੇ ਦੇ ਟੌਪਿਕ ਦੇ ਬਾਰੇ ਗੱਲ ਕਰਾਂਗੇ। ਫੈਮਿਲੀ ਸਰਵੇ ਜੋ ਕਿ ਆਪਾਂ ਹਰ ਸਾਲ ਪੋਸ਼ਣ ਟਰੈਕਰ ਤੋਂ ਰਜਿਸਟਰਾਂ ਵਿੱਚ ਕਰਦੇ ਸੀ, ਪੋਸ਼ਣ ਟਰੈਕਰ ਤੇ ਕਰਨਾ ਹੈ ਤੇ ਜਿਨ੍ਹਾਂ ਜਿਨ੍ਹਾਂ ਫੈਮਿਲੀ ਸਰਵੇ ਨੂੰ ਕਿਵੇਂ ਕਰਨਾ ਹੈ, ਉਹਦੇ ਬਾਰੇ ਸਟੈਪ ਬਾਈ ਸਟੈਪ ਅੱਜ ਦੇਖਾਂਗੇ ਆਪਾਂ। ਸਭ ਤੋਂ ਪਹਿਲਾਂ ਫੈਮਿਲੀ ਸਰਵੇ ਦੀ ਆਪਸ਼ਨ ਨੂੰ ਔਨ ਕੀਤਾ। ਇਹਦੇ ਵਿੱਚ ਫੈਮਿਲੀ ਸਰਵੇ ਪਹਿਲਾਂ ਹੀ ਹੋਇਆ ਹੋਇਆ, ਜਿਨ੍ਹਾਂ ਦਾ ਕੀਤਾ ਹੋਇਆ, ਉਹਦੇ 'ਚ ਨੰਬਰ ਆਫ ਫੈਮਿਲੀਜ਼ ਆ ਰਹੀਆਂ ਨੇ ਅਤੇ ਨੰਬਰ ਆਫ ਫੈਮਿਲੀਜ਼ ਦੇ ਨਾਲ ਨਾਲ ਨੰਬਰ ਆਫ ਫੈਮਿਲੀ ਮੈਂਬਰਸ ਦੀ ਗਿਣਤੀ ਵੀ ਆ ਰਹੀ ਹੈ। ਸੋ ਨਵੇਂ ਫੈਮਿਲੀ ਮੈਂਬਰਸ ਨੂੰ ਆਪਾਂ ਐਡ ਕਰਨਾ, ਨਿਊ ਫੈਮਿਲੀ ਨੂੰ ਪੋਸ਼ਣ ਟਰੈਕਰ ਤੇ ਐਡ ਕਰਨਾ ਤੇ ਉਹਦੇ ਲਈ ਆਪਣੇ ਕੋਲ ਨੀਚੇ ਬਟਨ ਬਣਿਆ ਹੋਇਆ ਹੈ ਇਹ ਵਾਲਾ, ਇਹਦੇ ਵਿੱਚ ਨਿਊ ਫੈਮਿਲੀ ਮੈਂਬਰਸ ਐਡ ਕਰਨ ਲਈ ਆਪਸ਼ਨ ਤੇ ਜਾਣਾ। ਉਹਦੇ ਵਿੱਚ ਸਭ ਤੋਂ ਪਹਿਲਾ ਸਟੈਪ ਕੀ ਹੈ ਕਿ ਫੈਮਿਲੀ ਵਿੱਚ ਕਿਸੇ ਇੱਕ ਨੂੰ ਹੈੱਡ ਬਣਾਉਣਾ, ਮੁਖੀ ਬਣਾਉਣਾ। ਤੇ ਮੁਖੀ ਹੈ ਇੱਥੇ ਮੋਸਟਲੀ ਮਦਰ। ਮਦਰ ਦਾ ਮਤਲਬ ਹੈ ਕਿ ਜਿਹੜੀ ਮਹਿਲਾ ਮੁਖੀ ਹੈ, ਉਹਨੂੰ ਮਦਰ ਵਜੋਂ ਆਪਾਂ ਫੈਮਿਲੀ ਵਿੱਚ ਮੁਖੀ ਬਣਾਉਣਾ। ਹੁਣ ਜੇ ਮਦਰ ਨਾ ਹੋਵੇ ਤੇ ਉੱਥੇ ਡੈਡ ਦੀ ਆਪਸ਼ਨ ਕਰਦੇ ਹੋਏ ਆਪਣੇ ਕੋਲ ਇਹਨੂੰ ਆਪਾਂ ਫਿਰ ਮਹਿਲਾ ਮੁਖੀ ਦੀ ਥਾਂ 'ਤੇ ਪਿਤਾ ਮੁਖੀ ਬਣਾ ਸਕਦੇ ਹਾਂ। ਜੇ ਆਪਣੇ ਕੋਲ ਮਹਿਲਾ ਮੁਖੀ ਮਹਿਲਾ ਹੈ, ਪਤਨੀ ਹੈ, ਤੇ ਆਪਾਂ ਉਹਨੂੰ ਮਹਿਲਾ ਨੂੰ ਹੀ ਮੁਖੀ ਬਣਾਉਣਾ, ਉੱਥੇ ਲਾਈਫ 'ਤੇ ਜਾਣਾ। ਹੁਣ ਇੱਕ ਨਵੀਂ, ਮਤਲਬ ਇੱਥੇ ਲਿਖਿਆ ਹੋਇਆ ਐਡ ਪ੍ਰੋਫਾਈਲ ਯੂਜ਼ਿੰਗ PT, ਕਿ ਤੁਸੀਂ ਪੋਸ਼ਣ ਟਰੈਕਰ ਵਿੱਚ ਐਡ ਕੋਈ ਪ੍ਰੈਗਨੈਂਟ ਜਾਂ ਨਰਸਿੰਗ, ਉਹਨੂੰ ਮੁਖੀ ਬਣਾਉਣਾ ਹੈ ਜਾਂ ਫਿਰ ਕੋਈ ਤੁਸੀਂ ਅਦਰ ਮੈਂਬਰਸ ਜਿਹੜਾ ਤੁਹਾਡਾ ਪੋਸ਼ਣ ਟਰੈਕਰ ਤੇ ਨਹੀਂ ਐਡ, ਉਹਨੂੰ ਤੁਸੀਂ ਫੈਮਿਲੀ ਦਾ ਮੁਖੀ ਬਣਾਉਣਾ। ਹੁਣ ਆਪਣੇ ਕੋਲ ਇਹ ਪਰਿਵਾਰ ਜੋ ਆਪਾਂ ਐਡ ਕਰ ਰਹੇ ਹਾਂ, ਪਹਿਲਾਂ ਤਾਂ ਉਹ ਦੇਖਾਂਗੇ ਜੋ ਪੋਸ਼ਣ ਟਰੈਕਰ ਤੇ ਐਡ ਨਹੀਂ ਹੈ ਆਪਣੇ ਕੋਲ, ਉਹਨਾਂ ਨੂੰ ਆਪਾਂ ਮੁਖੀ ਕਿਵੇਂ ਬਣਾਉਣਾ। ਕ੍ਰੀਏਟ ਨਿਊ ਪ੍ਰੋਫਾਈਲ ਤੇ ਜਾਣਾ ਹੈ। ਇੱਥੇ ਜੋ ਆਪਣੇ ਕੋਲ ਡਾਟਾ ਪੁੱਛਿਆ ਹੈ, ਉਸ ਡਾਟੇ ਨੂੰ ਆਪਾਂ ਫਿਲ ਕਰਾਂਗੇ ਪੋਸ਼ਣ ਟਰੈਕਰ ਦੇ ਵਿੱਚ। ਜਿਵੇਂ ਕਿ ਇੱਕ ਮਹਿਲਾ ਨੂੰ ਮੁਖੀ ਵਜੋਂ ਆਪਾਂ ਐਡ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਉਹਦਾ ਆਧਾਰ ਨੰਬਰ ਲਿਖ ਲਿਆ, ਫਿਰ ਉਹਦਾ ਨੇਮ, ਨੇਮ ਤੋਂ ਬਾਅਦ female, date of birth, next ਹੈ ਆਪਣੇ ਕੋਲ ਕੈਟੇਗਰੀ SC BC। ਇਹਦੇ ਸਿਰਫ SC and ਜੇ BC ਹੈ ਜਾਂ ਜਨਰਲ ਹੈ, ਫਿਰ ਤੁਸੀਂ ਸਭ ਨੇ ਅਦਰਸ ਦੀ ਆਪਸ਼ਨ ਦੇਣੀ ਹੈ। ਸਿਰਫ SC ਹੋਣ ਤੇ SC। ਧਿਆਨ ਰੱਖਿਆ ਜਾਵੇ, ST ਪੂਰੇ ਪੰਜਾਬ 'ਚ ST ਦੀ ਆਬਾਦੀ ਨਹੀਂ ਹੈ, ਇਸ ਕਰਕੇ ST ਆਬਾਦੀ ਨੂੰ ਨਾ ਰੱਖਿਆ ਜਾਵੇ ਅਦਰਸ ਵਿੱਚ। ਅੱਗੋਂ ਨੈਕਸਟ ਹੈ ਰਿਲੀਜਨ, ਉਹ ਹਿੰਦੂ ਹੈ, ਸਿੱਖ ਹੈ, ਮੁਸਲਿਮ ਹੈ, ਆਪਣੇ ਕੋਲ ਉਸ ਬਾਰੇ ਇਹ ਤੁਹਾਨੂੰ ਵੀ ਪੁੱਛਣਾ ਨਾ ਬੈਨੀਫਿਸ਼ਰੀ ਨੂੰ, ਉਸ ਤੋਂ ਬਾਅਦ ਰਿਲੀਜਨ ਭਰ ਦੇਣਾ। ਮਿਨੋਰਟੀਜ਼ ਹੈ ਜਾਂ ਨਹੀਂ, ਨੋ ਕਰ ਦਿਓ। ਮਿਨੋਰਟੀਜ਼ ਮਤਲਬ ਅੱਗੋਂ ਛੋਟੀ ਮਿਨੋਰਟੀਜ਼ ਵੰਡੀਆਂ ਹੁੰਦੀਆਂ, ਸਭ ਜਾਤਾਂ ਵਿੱਚ ਵੰਡੀਆਂ ਹੁੰਦੀਆਂ। ਹੈ ਤਾਂ ਯੈਸ ਕਰੋ, ਨਹੀਂ ਤਾਂ ਨੋ ਕਰੋ। ਬੈਨੀਫਿਸ਼ਰੀ ਐਸੇ ਪਿੰਡ ਦਾ ਰਹਿਣ ਵਾਲਾ ਹੈ, ਏਰੀਆ ਦਾ ਰਹਿਣ ਵਾਲਾ ਹੈ, ਤਾਂ ਯੈਸ ਕੀਤਾ। ਨੀਚੇ ਆ ਰਿਹਾ relationship with the family of the head। ਇਹ ਕੌਣ ਹੈ ਜਿਹਦਾ ਤੁਸੀਂ ਡਾਟਾ ਐਡ ਕਰ ਰਹੇ ਹੋ? ਇਹ ਖੁਦ ਫੈਮਿਲੀ ਦਾ ਹੈੱਡ ਹੈ, ਇਸ ਲਈ ਸੈਲਫ ਆ ਰਿਹਾ ਆਟੋਮੈਟਿਕਲੀ। ਇੱਥੇ ਸੈਲਫ ਆਏਗਾ ਜਦੋਂ ਫੈਮਿਲੀ ਦਾ ਹੈੱਡ ਬਣਾਓਗੇ। ਤੇ ਮੈਰਿਡ ਹੈ। ਉਸ ਤੋਂ ਨੈਕਸਟ ਹੈ ਮੈਰਿਟਲ ਸਟੇਟਸ। ਇਹ ਪੋਸ਼ਣ ਟਰੈਕਰ ਵਿੱਚ ਪ੍ਰੈਗਨੈਂਟ ਵਜੋਂ ਲਾਭ ਲੈ ਰਹੀ ਹੈ, ਨਰਸਿੰਗ ਵਜੋਂ ਜਾਂ ਅਦਰਸ ਵਜੋਂ? ਇਹ ਪ੍ਰੈਗਨੈਂਟ ਵੀ ਨਹੀਂ ਹੈ, ਨਰਸਿੰਗ ਵੀ ਨਹੀਂ ਹੈ, ਆਪਾਂ ਅਦਰਸ ਦੀ ਆਪਸ਼ਨ ਦਿੱਤੀ। ਸਪਲੀਮੈਂਟਰੀ ਫੂਡ ਉਹ ਸਿਰਫ ਪ੍ਰੈਗਨੈਂਟ ਤੇ ਨਰਸਿੰਗ ਮਦਰਸ ਲੈਣੀ ਹੈ, ਇਹ ਨਹੀਂ ਲੈ ਰਹੀ ਆਪਣੇ ਕੋਲ, ਇਸ ਲਈ ਆਪਾਂ ਇੱਥੇ ਨੋ ਕਰਾਂਗੇ ਲਾਸਟ ਵਿੱਚ। ਤੇ ਇਹ ਫੈਮਿਲੀ ਦੀ ਹੈੱਡ ਜੋ ਵੀ ਬਣਾਈ ਆਪਾਂ, ਇਹਨੂੰ ਆਪਾਂ ਸਬਮਿਟ ਤੇ ਪ੍ਰੋਸੀਡ ਕਰਦੇ ਹਾਂ ਤੇ ਆਪਣੇ ਕੋਲ ਫੈਮਿਲੀ ਦਾ ਹੈੱਡ ਬਣ ਕੇ ਹੁਣ ਆਪਣੇ ਕੋਲ ਸੇਵ ਹੋ ਕੇ ਆ ਜਾਏਗਾ।
ਇਹ ਦੇਖੋ, ਆਪਣੇ ਕੋਲ ਫੈਮਿਲੀ ਦਾ ਹੈੱਡ ਬਣ ਕੇ ਜੋ ਆਪਾਂ ਨਾਮ ਲਿਖਿਆ ਸੀ, ਉਹ ਨਾਮ ਆ ਗਿਆ ਹੈ ਪੋਸ਼ਣ ਟਰੈਕਰ ਦੇ ਵਿੱਚ। ਉਸ ਤੋਂ ਬਾਅਦ ਫੈਮਿਲੀ ਹੈੱਡ ਪ੍ਰੋਫਾਈਲ ਕ੍ਰੀਏਟਡ ਵੀ ਹੋ ਗਈ ਹੈ। ਤੇ ਨੈਕਸਟ ਲਿਖਿਆ ਆ ਰਿਹਾ ਐਡ ਫੈਮਿਲੀ ਮੈਂਬਰਸ, ਉਸ ਫੈਮਿਲੀ ਨਾਲ ਜੁੜੇ ਹੋਏ ਉਹਦੇ ਮੈਂਬਰ, ਪਤਨੀ ਤਾਂ ਹੋ ਗਈ, ਹੁਣ ਉਹਦੇ ਪਤੀ ਤੇ ਉਹਦੇ ਬੱਚੇ ਜੋ ਕਿ ਐਡ ਕਰਨ ਜਾ ਰਹੇ ਹਾਂ ਪੋਸ਼ਣ ਟਰੈਕਰ ਦੇ ਵਿੱਚ। ਹੁਣ ਉਹ ਐਡ ਕਰਨ ਲਈ ਐਡ ਫੈਮਿਲੀ ਮੈਂਬਰਸ, ਇਸ ਆਪਸ਼ਨ ਨੂੰ ਟੱਚ ਕੀਤਾ। ਉੱਥੇ ਇੱਕ ਜ਼ਰੂਰੀ ਗੱਲ ਹੋਰ ਕਿ ਇੱਥੇ ਲਿਖਿਆ ਆ ਰਿਹਾ ਐਡ ਪ੍ਰੋਫਾਈਲ ਯੂਜ਼ਿੰਗ ਪੀਟੀ ਜਾਂ ਕ੍ਰੀਏਟ ਨਿਊ ਪ੍ਰੋਫਾਈਲ। ਇਸ ਫੈਮਿਲੀ ਮੈਂਬਰ ਦੇ ਹੈੱਡ ਦੇ ਕੋਈ ਬੱਚਾ 0 ਤੋਂ 6 ਸਾਲ ਦੇ ਵਿੱਚ ਪੋਸ਼ਣ ਟਰੈਕਰ ਦੇ ਵਿੱਚ ਐਡ ਹੈ, ਤਾਂ ਉਹਨੂੰ ਐਡ ਪ੍ਰੋਫਾਈਲ ਯੂਜ਼ਿੰਗ ਪੀਟੀ ਦੀ ਹੈਲਪ ਨਾਲ ਆਪਾਂ ਐਡ ਕਰਾਂਗੇ। ਜੇ ਆਪਾਂ ਕਹਿੰਦੇ ਨਹੀਂ, ਉਹਦੇ ਕੋਈ ਬੱਚਾ ਪੋਸ਼ਣ ਟਰੈਕਰ ਤੇ ਐਡ ਨਹੀਂ ਹੈ, ਫਿਰ ਕ੍ਰੀਏਟ ਏ ਨਿਊ ਪ੍ਰੋਫਾਈਲ, ਨੀਚੇ ਲਿਖਿਆ ਕ੍ਰੀਏਟ ਏ ਨਿਊ ਪ੍ਰੋਫਾਈਲ ਨਾਲ ਆਪਾਂ ਉਹਨੂੰ ਨਵਾਂ ਬੱਚਾ ਉਹਦਾ ਫੈਮਿਲੀ ਦਾ ਐਡ ਕਰਾਂਗੇ, ਬੱਚਾ, ਪਤੀ ਵਗੈਰਾ ਜੋ ਕਿ ਪੋਸ਼ਣ ਟਰੈਕਰ ਤੇ ਐਡ ਕਰਾਂਗੇ। ਹੁਣ ਇਹਦੇ ਫੈਮਿਲੀ ਮੈਂਬਰਸ ਐਡ ਕਰਦੇ ਹਾਂ। ਜਿਵੇਂ ਕਿ ਹੁਣ ਉਹਦਾ ਉਹ ਫੈਮਿਲੀ ਹੈੱਡ ਦੇ ਜੋ ਐਡ ਕੀਤਾ ਸੀ, ਉਹਦੇ ਅੱਗੋਂ ਮੈਂਬਰਸ ਨੂੰ ਐਡ ਕਰਦੇ, ਉਹਦੇ ਪਤੀ ਨੂੰ ਐਡ ਕਰਨ ਜਾ ਰਹੇ ਹਾਂ। ਉਹਦਾ ਪਤੀ ਦਾ ਨਾਮ ਲਿਖ ਲਿਆ, ਡੇਟ ਆਫ ਬਰਥ ਲਿਖ ਲਈ, ਉੱਪਰ ਸਭ ਤੋਂ ਪਹਿਲਾਂ ਫਰੰਟ ਤੇ ਆਧਾਰ ਨੰਬਰ ਲਿਖ ਲਿਆ। ਨੈਕਸਟ ਹੈ ਇੱਕ ਨੈਕਸਟ ਇੰਪੋਰਟੈਂਟ ਪੁਆਇੰਟ ਜੋ ਲਿਖਿਆ ਆ ਰਿਹਾ relation with the head of the family, ਜੋ ਫੈਮਿਲੀ ਦਾ ਹੈੱਡ ਬਣਾਇਆ ਸੀ, ਇਹ ਪਰਸਨ, ਜੋ ਪਰਸਨ ਆਪਾਂ ਐਡ ਕਰ ਰਹੇ ਹਾਂ, ਇਹ ਪਰਸਨ ਉਸ ਦਾ ਹੈੱਡ ਦਾ ਕੀ ਲੱਗਦਾ? ਧਿਆਨ ਰੱਖਿਆ ਜਾਵੇ ਇੱਥੇ ਥੋੜ੍ਹਾ ਆਪਸ਼ਨ ਵਿੱਚ ਇਹ ਜੋ ਮੁਖੀ ਦਾ ਕੀ ਲੱਗਦੇ ਆ? ਹਸਬੈਂਡ ਲੱਗਦੇ ਆ, ਹਸਬੈਂਡ ਰਿਸ਼ਤਾ ਤੇ ਮੈਰਿਡ। ਉਸ ਤੋਂ ਬਾਅਦ ਫੂਡ ਨਹੀਂ ਲੈਂਦੇ ਪਏ, ਨੋ, ਤੇ ਸਬਮਿਟ। ਹੁਣ ਇਹ ਫੈਮਿਲੀ ਦੇ ਦੂਸਰੇ ਹੈੱਡ, ਮਤਲਬ ਕਿ ਫੈਮਿਲੀ ਦੇ ਦੂਸਰੇ ਹੈੱਡ ਫੈਮਿਲੀ ਦੇ ਮੈਂਬਰ ਐਡ ਹੋ ਚੁੱਕੇ ਹਨ। ਇੱਥੇ ਦੋ ਜਣੇ ਆ ਗਏ। ਹੁਣ ਇਸ ਤਰ੍ਹਾਂ ਬੱਚੇ ਵੀ ਉਹਨਾਂ ਦੇ ਐਡ ਕਰਾਂਗੇ। ਤੇ ਸੋ ਆਪਾਂ ਸਭ ਨੂੰ ਪੋਸ਼ਣ ਟਰੈਕਰ ਵਿੱਚ ਇਹਦਾ ਫੈਮਿਲੀ ਮੈਂਬਰ ਦੇ ਸਾਰੇ ਹੈੱਡ ਸਰਵੇ ਨੂੰ ਐਡ ਕਰ ਲਾਂਗੇ। ਹਾਂਜੀ, ਜਿਵੇਂ ਫੈਮਿਲੀ ਮੈਂਬਰਸ ਐਡ ਕਰਨੇ, ਉਹਨਾਂ ਦੇ ਬੱਚੇ ਐਡ ਕਰ ਲਏ। ਫਿਰ ਉਸ ਤੋਂ ਬਾਅਦ ਹੁਣ ਜਿਵੇਂ ਕੋਈ ਪੋਸ਼ਣ ਟਰੈਕਰ ਵਿੱਚੋਂ ਕੋਈ ਬੱਚਾ ਐਡ ਹੋਵੇ ਤੇ ਉਹ ਉਸ ਬੱਚੇ ਨੂੰ, ਪੋਸ਼ਣ ਟਰੈਕਰ ਵਿੱਚ ਐਡ ਹੋਏ ਬੱਚੇ ਨੂੰ ਫੈਮਿਲੀ ਸਰਵੇ ਵਿੱਚ ਕਿਵੇਂ ਸ਼ਿਫਟ ਕਰਨਾ? ਜਿਵੇਂ ਕੋਈ ਫੈਮਿਲੀ ਮੈਂਬਰਸ ਹੈਗਾ, ਉਹਦਾ ਆਪਾਂ ਇਹਨੂੰ ਐਡ ਟੱਚ ਕੀਤਾ, ਇਹਨਾਂ ਦਾ ਕੋਈ ਬੱਚਾ ਜਿਹੜਾ ਪੋਸ਼ਣ ਟਰੈਕਰ ਵਿੱਚ ਐਡ ਕਰਨਾ ਆਪਾਂ, ਤੇ ਇੱਥੇ ਐਡ ਫੈਮਿਲੀ ਮੈਂਬਰਸ ਤੇ ਗਏ, ਉੱਥੇ ਲਿਖਿਆ ਨਾ ਐਜ਼ ਯੂਜ਼ਿੰਗ ਪੀਟੀ, ਪੋਸ਼ਣ ਟਰੈਕਰ ਦੀ ਹੈਲਪ ਲੈ ਸਕਦੇ ਹਾਂ। ਪੋਸ਼ਣ ਟਰੈਕਰ ਵਿੱਚ ਜਾਣਾ, ਟੱਚ ਕੀਤਾ, ਉੱਥੇ ਪੁੱਛਿਆ ਜਾ ਰਿਹਾ ਵੀ ਬੱਚਾ, ਅਡੋਲਸੈਂਟਸ ਐਂਡ ਮੈਨ, ਜੋ ਵੀ ਤੁਹਾਡੇ ਕੋਲ ਪੋਸ਼ਣ ਟਰੈਕਰ ਤੇ ਐਡ ਨੇ, ਸਾਰੇ ਲਿਸਟ ਆ ਰਹੀ ਹੈ। ਹੁਣ ਇਸ ਫੈਮਿਲੀ ਮੈਂਬਰ ਦਾ ਕਿਹੜਾ ਬੱਚਾ ਪੋਸ਼ਣ ਟਰੈਕਰ ਤੇ ਐਡ ਕਰਨਾ, ਉਹਨੂੰ ਟੱਚ ਕੀਤਾ ਤੇ ਪ੍ਰੋਸੀਡ ਕਰਦੇ ਆ। ਪ੍ਰੋਸੀਡ ਕਰਨ ਤੋਂ ਬਾਅਦ ਇਹ ਡਾਟਾ ਸਾਰਾ ਦਿਖਾਏਗਾ ਤੇ ਜੋ ਵੀ ਸਟੇਟਸ ਵਗੈਰਾ ਪੁੱਛੇਗਾ, ਉਹਨੂੰ ਆਪਣੇ ਕੋਲ ਫਿਲ ਕਰਨਾ। ਇਹ ਵੀ ਪੁੱਛ ਰਿਹਾ ਵੀ ਇਹ ਜਿਹੜਾ ਬੱਚਾ ਤੁਸੀਂ ਐਡ ਕਰ ਰਹੇ ਹੋ, ਇਹ ਪੋਸ਼ਣ ਟਰੈਕਰ ਵਿੱਚ ਉਸ ਫੈਮਿਲੀ ਹੈਡ ਦਾ ਕੀ ਲੱਗਦਾ, ਬੇਟਾ, ਬੇਟੀ ਜਾਂ ਹਸਬੈਂਡ। ਆਪਾਂ ਬੱਚਾ ਐਡ ਕੀਤਾ, ਬੱਚਾ ਮਤਲਬ ਡੋਟਰ ਜਾਂ ਸਨ ਹੋਣਾ, ਇਹ ਸਨ ਹੈ ਉਹਦਾ। ਉਸ ਤੋਂ ਬਾਅਦ ਮੈਰਿਡ ਨਹੀਂ ਹੈ, ਸਪਲੀਮੈਂਟਰੀ ਫੂਡ ਲੈ ਰਿਹਾ ਤੇ ਯੈਸ, ਸਬਮਿਟ ਐਂਡ ਪ੍ਰੋਸੀਡ ਕੀਤਾ। ਇਹ ਉਸ ਫੈਮਿਲੀ ਹੈਡ ਦਾ ਬੱਚਾ ਐਡ ਹੋ ਜਾਏਗਾ ਆਪਣੇ ਕੋਲ। ਠੀਕ ਹੈ ਜੀ। ਹੁਣ ਜੇ ਮੰਨ ਲਓ ਪਹਿਲਾਂ ਆਪਾਂ ਐਡ ਕੀਤਾ ਸੀ, ਦੁਬਾਰਾ ਐਡ ਹੋ ਗਿਆ, ਕੋਈ ਮੈਂਬਰ ਗਲਤੀ ਨਾਲ ਡਿਲੀਟ ਕਰਨਾ ਹੈ ਤਾਂ ਉੱਥੋਂ ਡਿਲੀਟ ਬਟਨ ਨਾਲ ਆਪਾਂ ਡਿਲੀਟ ਵੀ ਕਰ ਸਕਦੇ ਹਾਂ ਇਹਨੂੰ। ਠੀਕ ਹੈ। ਉਹ ਪੁੱਛ ਰਿਹਾ ਕੰਫਰਮੇਸ਼ਨ ਕਿ ਫੈਮਿਲੀ ਮੈਂਬਰਸ ਨੂੰ ਤੁਸੀਂ ਡਿਲੀਟ ਕਰਨਾ ਹੈ ਜਾਂ ਨਹੀਂ ਕਰਨਾ। ਨੋ ਕਰਾਂਗੇ ਤਾਂ ਬੈਕ ਹੋ ਜਾਓਗੇ ਕਿ ਤੁਸੀਂ ਡਿਲੀਟ ਨਹੀਂ ਕੀਤਾ, ਤੇ ਜੇ ਆਪਾਂ ਡਿਲੀਟ ਕਰਦੇ ਹਾਂ, ਫਿਰ ਡਿਲੀਟ ਬਟਨ ਦਬਾ ਕੇ ਯੈਸ ਕਰਤਾ ਕਿ ਡਿਲੀਟ ਹੋ ਜਾਏਗਾ। ਇਸ ਤਰ੍ਹਾਂ ਹੀ ਸਭ ਨੇ ਫੈਮਿਲੀ ਮੈਂਬਰਸ ਨੂੰ ਐਡ ਕਰਨਾ ਤੇ ਫੈਮਿਲੀ ਸਰਵੇ ਕੰਪਲੀਟ ਕਰਨਾ ਹੈ।